सत्नाम श्री वाहि गुरु साहिब जियोम हर जेठ जुड़ंदा लोड़िए जिस अगै सबहु निवन ਹਰ ਸੱਜਣਾ ਦਾ ਮਨ ਲੱਗਿਆ ਕਿਸੇ ਨਾਂ ਦੇ ਬੰਨਾ ਹਰ ਜੇਠ ਜੁੜੰਦਾ ਲੋਨੀਏ ਜਿਸ ਅਗੇ ਸਭ ਨਿਵੰਨ ਹਰ ਸੱਜਣਾ ਆਵਣ ਲੱਗਿਆ ਕਿਸੈ ਨਾਂ ਦੇ ਬੰਨ ਮਾਨਕ ਮੋਤੀ ਨਾਮ ਪ੍ਰਭ ਉਹਨ ਲੱਗੈ ਨਹੀਂ ਸੰਨ ਰੰਗ ਸਭ ਨਾਰਾਇਣ ਜਿੱਤੇ ਮਨ ਪਾਵਨ ਜੋ ਹਰ ਲੋੜੇ ਸੋ ਕਰੇ ਸੋਈ ਜੀਆ ਕਰਨਾ ਜੋ ਪ੍ਰਭ ਕੀਤੇ ਆਪਣੇ ਸਈ ਕਹੀਏ ਤਨ ਸੜਕ ਕਿਉਂ ਰੋਵੰਨ ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਾਣਨ ਹਰ ਜੇਠ ਰੰਗੀਲਾ ਕਿਸ ਤਣੀ जिसके पाग मथन आपन लिया जे मिले बिछुड़ क्यों रो वन साधु संग प्राप्ते नानक रंग मा ਲਾ ਇਸ ਸਣੀ ਜਿਸ ਕੈ ਪਾਗ ਮੱਖਨ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਹਰ ਜੇਖ ਜੁੜੰਦਾ अगे सब निवन हर सजन दावन लगया लग किस न दे बन हर जेठ जुड़ंदा ਿਸ ਤੇ ਅੱਗੇ ਸਭ ਨਵੰਨ ਹਰ ਸੱਜਣਾ ਦਾ ਮਨ ਲੱਗਿਆ ਕਿਸਨਾਂ ਦੇ ਬੰਨ ਮਾਲਕ ਮੋਤੀ ਨਾਮ ਪ੍ਰਭ ਉਹਨਾਂ ਲਗੇ ਸਬੈ ਨਰਾਇਣ ਜੇਤੇ ਮਨ ਪਾਵਨ ਜੋ ਹਰ ਲੋੜੇ ਸੋ ਕਰੇ ਸੋਈ ਜੀਆ ਕਰਨ ਜੋ ਪ੍ਰਭ ਕੀਤੇ ਆਪਣੇ ਤੇ ਕੀ ਹੈ ਤੰਨ ਆਪਣ ਲਿਆ ਜੇ ਮਿਲੈ ਬਿਸਰ ਕਿਉਂ ਰਵੰਨ ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਾਣ ਹਰ ਜੇਠ ਰੰਗੀਲਾ ਕਿਸ ਤਣੀ ਜਿਸ ਕੈ ਤਾਗਮ ਰਾਫਤੇ ਨਾਨਕ ਰੰਗ ਮਾਣਨ ਹਰ ਜੇਟ ਰੰਗੀ ਲਾਤਿਸ ਤਣੀ ਜਿਸ ਕੈ सत्नाम श्री वाहि गुरु साहिब जीओ हर जेठ जुड़ंदा लोड़िए जिस अगै सब निवन ਹਰ ਸੱਜਣਾ ਦਾ ਮਨ ਲੱਗਿਆ ਕਿ ਸੈਨਾ ਦੇ ਬੰਨਾ ਹਰ ਜੇਠ ਜੁੜੰਦਾ ਲੋਨੀਏ ਜਿਸ ਅਗੇ ਸਭ ਨਿਵੰਨ ਹਰ ਸੱਜਣਾ ਦਾ ਵਣ ਲਗਿਆ ਕਿਸੈ ਨਾ ਦੇਈ ਬੰਨ ਮਾਨਕ ਮੋਤੀ ਨਾਮ ਪ੍ਰਭ ਉਹਨ ਲਗੈ ਨਹੀਂ ਸੰਨ ਰੰਗ ਸਭ ਨਾਰਾਇਣ ਤੇ ਮਨ ਪਾਵਨ ਜੋ ਹਰ ਲੋੜੇ ਸੋ ਕਰੇ ਸੋਈ ਜੀਆ ਕਰਨ ਜੋ ਪ੍ਰਭ ਕੀਤੇ ਆਪਣੇ ਸੇ ਕਿਉਂ ਰੋਵੰਨ ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਨੰ ਹਰ ਜੇਠ ਰੰਗੀ ਲਾ ਕਿਸ ਤਣੀ

ਹਰ ਜੇਠ ਰੰਗੀਲਾ ਇਸ ਸੜੀ ਜਿਸ ਕੈ 파ਗ